ਹਾਂਜੀ ਸਤਿ ਸ਼੍ਰੀ ਅਕਾਲ ਜੀ ਡੀਐਸਪੀ ਬੀ02 ਤੇ ਵੈਲਕਮ ਕਰਦੇ ਆ ਤੁਹਾਡੇ ਸਾਰੇ ਵੀਰਾਂ ਦਾ ਮੈਂ ਤੁਹਾਡਾ ਆਪਣਾ ਜਲਦੀਪ ਅਮਰੀਤ ਸਿੰਘ ਆ ਲਓ ਜੀ ਆਪਣੇ ਨਾਲੇ ਬਾਬਾ ਜੀ ਉਸਤਾਦ ਬਾਬਾ ਛੰਨੂ ਜੀ ਬਾਬਾ ਜੀ ਹੁਣਾਂ ਦੀ ਛੱਤ ਤੇ ਆਏ ਆ ਗੱਲਾਂ ਬਾਤਾਂ ਮਾਰਦੇ ਪਏ ਆ ਸਾਰੇ ਵੀਰ ਦੇ ਠੀਕ ਹੈ ਜੀ ਬਹੁਤ ਵਧੀਆ ਲੱਗਦਾ ਆ ਇਹ ਆਪਣਾ ਢੋਲੀ ਵੀਰ ਆਓ ਠੀਕ ਹੈ ਜੀ ਸੁਲਤਾਨਪੁਰ ਰੋਡ ਤੋਂ ਮੰਦਰ ਵਾਲੇ ਵੀ ਆ ਠੀਕ ਹੈ ਜੀ ਬੰਦਾ ਮੈਡਾ ਕਰਾਦੇ ਵੇ ਜੀ ਅਨਾ ਆ ਤਾਂ ਮੋਹਰ ਕਰਦੇ ਪਏ ਨੇ ਬਾਬਾ ਜੀ ਦਿਲ ਆਪਣਾ ਪੂਰਾ ਲਾ ਕੇ ਰੱਖਿਆ ਆ ਤੇ ਪਰੇ ਡਰਦੇ ਆ ਜੀ ਠੀਕ ਹੈ ਜੀ ਇਹ ਸ਼ੁਰੀਆਂ ਤੋਂ ਡਰਦਾ ਜੀ ਇਹ ਵੀ ਇਹ ਉਧਰ ਚਿੜੀ ਤੋਂ ਡਰਦੇ ਇੱਧਰ ਸ਼ੁਰੀਆਂ ਤੋਂ ਡਰਦੇ ਮੈਂ ਆਂਦੇ ਜੀ ਤੇ ਆਪਣੇ ਖਲੀਫਾ ਸਾਹਿਬ ਆ ਰਹੇ ਆਂ ਜੀ ਠੀਕ ਹੈ ਜੀ ਤੇ ਇਧਰ ਆਪਣਾ ਨਿਸ਼ਾਨ ਜੀ ਸਾਸੀ ਕਾਲ ਜੀ ਕਮਲਵੀਰ ਸੋਰੀ ਕਮਲਵੀਰ ਠੀਕ ਹੈ ਜੀ ਤੇ ਬਾਬਾ ਜੀ ਦੇ ਕੋਠੇ ਆਪਾਂ ਜਿੰਦਾ ਜਿਦਾ ਪਰਿੰਦੇ ਬਹਿਣਗੇ ਲੈਂਡਿੰਗ ਹੋਣਗੇ ਸਾਰਿਆਂ ਦੀ ਵੀਡੀਓ ਲਾਵਾਂਗੇ ਆਪਣੇ ਨਾਲ ਜੁੜੇ ਰਹੋ ਅਗਲੀ ਵੀਡੀਓ ਚ ਠੀਕ ਹੈ ਜੀ ਇੱਥੇ ਨਾਲ ਹੀ ਵੀਡੀਓ ਲਾਵਾਂਗੇ ਥਾਰੀਆਂ ਵੀਡੀਓ ਬਣਾ ਬਣਾ ਕੇ ਤੇ ਸਾਰਾ ਸ਼ੌਂਕ ਤੁਹਾਨੂੰ ਕਰਾਵਾਂਗੇ ਠੀਕ ਹੈ ਵੀਰ ਜੀ ਐ ਬਾਬਾ ਜੀ ਦਾ ਇੱਕ ਪਰਿੰਦਾ ਨੀਵਾ ਆਇਆ ਏ ਠੀਕ ਹੈ ਜੀ ਆ ਪਰਿੰਦਾ ਨੀਵਾ ਆਇਆ ਏ ਇੱਕ ਐ ਲਾ ਚੜਾ ਮਾਰਨਦਿਆ ਸਵੇਰ ਦੇ ਠੀਕ ਹੈ ਜੀ ਨੀਵਾ ਆਂਦਾ ਫੇਰ ਚੜ ਜਾਂਦਾ ਜੀ ਬਹੁਤ ਸੋਣੀ ਡਾਰ ਕੱਢਨਦੇ ਆਈ ਏ ਪਰਿੰਦਾ ਠੀਕ ਹੈ ਜੀ ਆ ਬਾਬਾ ਜੀ ਹੁਣਾਂ ਦਾ ਜਾਲ ਹੈਗਾ ਜੀ ਠੀਕ ਹੈ ਜੀ ਇਹ ਬਾਬਾ ਜੀ ਹੁਣਾਂ ਦੀ ਛੱਤ ਆ ਕੁਝ ਪਰਿੰਦੇ ਬਾਹਰ ਨੇ ਤੇ ਕੁਝ ਪਰਿੰਦੇ ਜਾਦ ਦੇ ਵਿੱਚ ਠੀਕ ਹੈ ਵੀਰ ਜੀ ਤੇ ਉਹ ਆਪਣਾ ਢੋਲੀ ਵੀਰ ਫੇਰ ਸਾਹਮਣੇ ਬੈ ਗਿਆ ਜਾ ਕੇ ਸ਼ੋਹੇ ਕੁਰਸੀ ਢਾ ਕੇ ਕਿਹਾ ਵੀ ਮੰਗੰਦੇ ਇਹ ਤਾਂ ਮੰਗਣੋਂ ਹਟਦੇ ਆਈ ਸਾਡੇ ਘਰ ਖਾਂ ਦੇ ਮੁਕੀ ਹੈ ਹਾਂ ਲਓ ਜੀ ਬਾਬਾ ਜੀ ਹੁਣਾਂ ਦਾ ਪਹਿਲਾ ਪਰਿੰਦਾ ਜਿੱਦਾਂ ਕੀ ਨੀਵਾ ਆਇਆ ਸੀ ਤੇ ਆ ਹੋਰ ਨਹੀਂ ਆਇਆ ਜੀ ਹੁਣ ਠੀਕ ਹੈ ਜੀ ਕਲੀਅਰ ਹੋਇਆ ਜੀ ਮਨਸਰਜੀ ਬਾਲਾ ਵੀਡੀਓ ਬਣਾ ਰਹੇ ਹੋ ਠੀਕ ਹੈ ਜੀ ਆਦਾ موسی ਧਾਂ ਲਾ ਕੇ ਦੇਖਦੇ ਪਏ ਨੇ ਇਹ ਆਪਣੇ ਦੇਵੜ ਭਾਈ ਦੇਵੜ ਭਾਈ ਚਾਹ ਲੈ ਕੇ ਆਏ ਨੇ ਤੇ ਚਾਹ ਪੀਉਣ ਲੱਗੇ ਨੇ ਆਪਣੇ ਵੀਰ ਨੂੰ ਭਾਈ ਦੇਵੜ ਭਾਈ ਇਹ ਵੀਰ ਨੂੰ ਸਾਰਾ ਤੋਂ ਪਹਿਲੇ ਚਾਹ ਪਿਆਇਓ ਠੀਕ ਹੈ ਜੀ ਕਲਾਸ ਪਾ ਕੇ ਦੇਨ ਜਰਵਾਦੀ ਨਹੀਂ ਹਾਂਜੀ ਬਾਬਾ ਜੀ ਵੀਰ ਜਾਵੇ ਪਾਂ ਜਾਵੇ ਮੜੀ ਦੇ ਮਸਾਂ ਜਾਵੇ 500 ਘੋੜਾ ਅੱਗੇ ਜਾਵੇ 700 ਘੋੜਾ ਪਿੱਛੇ ਜਾਵੇ ਚੜ ਜਾ ਚੜ ਜਾ ਫੜੇ ਮੁਤੇ ਰਾ ਚੜ ਜਾ ਲੋ ਯਾ ਕਬੂਤਰ ਰਗਾਏ ਬਾਬਾ ਜੀ ਹਡਾ ਠੀਕ ਹੈ ਜੀ ਆਹ ਇਹ ਪਰਿੰਦਾ ਠੀਕ ਹੈ ਜੀ ਆਹ ਪਰਿੰਦਾ ਜੀ ਇਹ ਬਾਬਾ ਜੀ ਕੋ爱 ਲਵ ਜੀ ਬੋਲ ਰਹੇ ਕਬੂਤਰ ਲੜਾਈ ਚੜਾਈਆਂ ਪੂਰੀਆਂ ਕਰਦੇ ਆ ਜੀ ਲਾ ਚੜਾ ਪੂਰੇ ਮਾਰਦੇ ਆ ਮੋਹ ਸਾਬ ਢੋਲੀ ਹਾਂ ਐ ਟੋਲੀ ਖਾਬ ਆਪਣੇ ਸਾਹਮਣੇ ਨੀਚਾ ਲਾ ਕੇ ਬੈਠੇ ਜੀ ਉਧਰੋਂ ਇਲੜ ਵੀ ਆ ਗਿਆ ਇਹ ਵੇਖੋ ਕਿੰਨੀ ਤੇਜ਼ ਹੋ ਵੇਖੋ ਜਾਂਦਾ ਇਹ ਹੁਣ ਹੋਵੇ ਥੱਲੇ ਹਲੋ ਹਲੋ ਚਲ ਗਿਆ ਇਹ ਸਿੱਧਾ ਪਰ ਵੱਡਿਆਂ ਵਾਲਾ ਇਲੜ ਹੈਗਾ ਇਹ ਬਾਕੀ ਆਹ ਪਿੰਡਾ ਨੀਵਾ ਹੋ ਗਿਆ ਹੈ ਜੀ ਠੀਕ ਹੈ ਜੀ ਇਹ ਕਵਰ ਆਇਆ ਹੈ ਬਹੁਤ ਕਰਾਂਗੇ ਬੈਂਕ ਨੀਵਾ ਗਿਆ ਹੈ ਪਿੰਡਾ ਉਹ ਕਮੇਟੀ ਫੈਸਲਾ ਕਰੇਗੀ ਹਲੋ ਜੀ ਫਿਰ ਕਮੇਟੀ ਡੇਟ ਆਉਂਦਾ ਹਾਂਜੀ ਲਓ ਜੀ ਇੱਕ ਹੈ ਜੀ ਬਾਬਾ ਜੀ ਦਾ ਕਬੂਤਰ ਨੀਵਾ ਤੇ ਦੋ ਉੱਪਰ ਜੀ ਠੀਕ ਹੈ ਜੀ ਚਾਰ ਕਬੂਤਰ ਹੈਗੇ ਆ ਗੇੜਿਆਂ ਚ ਜੀ ਇਹ ਬਸ ਠੀਕ ਹੈ ਬੀਬੀ ਇੱਕ ਪਰਿੰਦਾ ਆ ਜੀ ਪਹਿਲਾ ਪ੍ਰਿੰਦਾ ਲੈਂਡ ਹੋ ਰਿਹਾ ਜੀ ਬਾਬਾ ਜੀ ਹੁਣ ਆ ਠੀਕ ਹੈ ਜੀ ਇਹ ਹੈ ਬਹੁਤ ਵਧੀਆ ਬਰਾਬਰ ਇਹਦਾ ਆਹ ਦੇਖ ਆ ਲੋ ਜੀ ਆ ਪਹਿਲਾ ਬਾਬਾਈ ਦਾ ਬਹਿਣ ਗਾਇਓ ਇੱਕ ਪਹਿਲਾ ਕਬੂਤਰ ਬਹਿ ਰਿਹਾ ਜੀ ਬਾਬਾਈ ਦਾ ਠੀਕ ਹੈ ਜੀ ਕਬੂਤਰ ਦੋ ਆ ਜੀ ਇੱਕ ਬਹਿਣ ਦਾ ਜੀ ਅ ਪਹਿਲਾ ਕਬੂਤਰ ਬਹਿ ਗਿਆ ਜੀ ਬਾਬਾ ਜੀ ਦਾ ਠੀਕ ਹੈ ਜੀ ਲੈ ਗਿਆ 10:47 10 ਵਜੇ 39 ਮਿੰਟ ਤੇ ਪਹਿਲਾ ਕਬੂਤਰ ਬਹਿ ਗਿਆ ਜੀ 10 ਵਜੇ 39 ਮਿੰਟ ਤੇ ਪਹਿਲਾ ਕਬੂਤਰ ਬੈਠਾ ਠੀਕ ਹੈ ਜੀ ਛੰਨੂ ਬਾਬਾ ਜੀ ਬਾਬਾ ਛੰਨੂ ਜੀ ਦਾ 10 ਵਜੇ 39 ਮਿੰਟ ਤੇ ਪਹਿਲਾ ਕਬੂਤਰ ਲੈਂਡ ਹੋ ਗਿਆ ਜੀ ਠੀਕ ਹੈ ਜੀ ਪੈਟ ਗਿਆ ਛੱਤ ਤੇ ਤੇ ਆ ਦੂਜਾ ਕਬੂਤਰ ਵੀ ਬਹਿ ਰਿਹਾ ਏ ਲਾਸਟ ਗੇੜਿਆਂ 'ਚ ਹੈਗਾ ਜੀ ਬਸ ਠੀਕ ਹੈ ਜੀ ਬਾਬਾ ਸ਼ਕੀਰ ਦਾ ਦੂਸਰਾ ਕਬੂਤਰ ਸੀਨਾ ਗੇੜਿਆਂ 'ਚ ਗੱਡੀ ਆ ਰਹੀ ਹੈ ਇਹਨੂੰ ਨਾਈ ਕੋਲੀ ਦਾ ਹਾਂ ਵੀਡੀਓ ਨਹੀਂ ਆ ਰਹੀ। ਮੈਂ ਵੀਡੀਓ ਨਹੀਂ ਘੜ ਰਿਹਾ। ਲੋਗ ਹੈਗੇ। ਹੁਣ ਤੇ ਕਿਹਨੇ ਬਾਬੇ ਇੱਕ ਬੈਠਾ ਇੱਕ ਬੈਠਾ ਹਾਂਜੀ। ਇਹ ਵੀਡੀਓ ਬਣਾ ਰਹੇ ਆਪਾਂ ਕੋਈ ਗੱਲ। ਦੂਸਰਾ ਹਲੇ ਗੇੜਿਆਂ 'ਚ ਹੈਗਾ ਜੀ। ਠੀਕ ਹੈ ਜੀ। ਦੂਸਰਾ ਕਬੂਤਰ ਹੈਗਾ ਗੇੜਿਆਂ 'ਚ। ਛੱਡ ਗਿਆ ਇਹ ਪਰ। ਗੱਲ ਨਹੀਂ ਹੋ ਰਹੀ ਜੀ ਇਹ ਕਰ ਪਾਣੀ ਆ ਨਾ ਪਾਣੀ ਕੱਢੇ ਨੇ ਉਹ ਪਾਣੀ ਨਾ ਦੇ ਨਾ ਕਿੰਨੇ ਉਹ ਤੋਂ ਬੁਝਾ ਤੋਂ ਨਹੀਂ ਤਾ ਕਿੰਨੇ ਨੋੜੇ ਨੇ ਉਹ ਤੋਂ ਨੋੜੇ ਜੀ ਹਲੋ ਜੀ ਬਾਬਾ ਜੀ ਦਾ ਦੂਸਰਾ ਪਰਿੰਦਾ ਇਹ ਠੀਕ ਹੈ ਜੀ ਆ ਬਹਿ ਗਏ 45 10 10:45 ਦੇ 45 ਮਿੰਟ ਤੇ 10:45 ਦੇ ਬਾਬਾ ਜੀ ਦਾ ਠੀਕ ਹੈ ਜੀ ਬਾਬਾ ਜੀ ਦਾ ਦੂਸਰਾ ਪਰਿੰਦਾ ਬੈਹ ਗਿਆ ਜੀ ਪਰਿੰਦਾ ਬੈਹ ਗਿਆ ਤੇ ਦੋ ਪਰਿੰਦੇ ਹੋਰ ਸ਼ੋਹ ਜੀ ਠੀਕ ਹੈ ਜੀ ਦੋ ਪਰਿੰਦੇ ਹੋਰ ਸ਼ੋਹ ਜੀ ਇੱਕ ਆਹ ਜੀ ਪਰਿੰਦਾ ਠੀਕ ਹੈ ਜੀ ਇੱਕ ਆਹ ਜੀ ਦੋ ਪਰਿੰਦੇ ਸ਼ੋਹ ਜੀ ਠੀਕ ਹੈ ਜੀ ਆਹ ਲੋ ਜੀ ਬਾਬਾ ਜੀ ਹੁਣਾਂ ਦਾ ਤੀਜਾ ਪਰਿੰਦਾ ਲੈਂਡ ਕਰਨ ਦਿਆ ਜੀ ਠੀਕ ਹੈ ਜੀ ਆ ਤੀਜਾ ਪਰਿੰਦਾ ਇਹ ਬਹੁਤ ਚੜਾਈਆਂ ਮਾਰੀਆਂ ਜੀ ਇਹਨੇ ਬਹੁਤ ਸੋਹਣੀ ਡਾਰ ਦਿਖਾਈ ਹੈ ਜੀ ਇਹਨੇ ਪਰਿੰਦੇ ਨੇ ਠੀਕ ਹੈ ਜੀ ਇਹ ਤੀਜਾ ਪਰਿੰਦਾ ਲੈਂਡ ਕਰਨ ਲਿਆ ਜੀ ਕਾਲੇ ਗੇੜਿਆਂ ਜੀ ਆ ਜੀ ਸਾਰੇ ਲੋਟ ਆਵਦੇ ਬੈਠੇ ਮਰਜ਼ੀ ਚੱਲੀ ਆਈ ਗੀ ਦੇ ਉੱਪਰ ਚੱਡ ਗਈ ਆ ਆ ਗੱਲੀਆਂ ਦੇ ਉੱਪਰ ਚੱਡ ਗਈ ਆ ਜਾਨ ਬੋਝ ਕਦਮ ਕਦਮ ਨਹੀਂ ਇਹਨਾਂ ਉਹ ਲੋ ਜੀ ਬਸ ਜਾ ਲੱਗੇ ਹੀ ਗਿਆ ਜੀ ਇਹ ਲੇ ਬੰਦਾ ਤੇਰੇ ਨਾਲ ਕੇ ਬੰਦਾ ਆ ਬੈ ਗਿਆ ਜੀ 10 ਮਿੰਟ ਜਿਆਦੇ ਭਾਈ ਹੈ 10:50 ਚੱਲ 10:57 ਮਿੰਟ ਤੇ ਬੈਣ ਗਿਆ ਜੀ 57 57 10:55 ਜੀ ਸਾਡੀ ਬਾਲ ਚੌਥਾ ਪਰਿੰਦਾ ਹੈਗਾ ਜੀ ਬਾਬਾ ਜੀ ਹੋਂ ਦਾ ਚੌਥਾ ਪਰਿੰਦਾ ਗੀੜਿਆਂ ਚ ਜੀ ਠੀਕ ਹੈ ਜੀ ਆ ਚੌਥਾ ਪਰਿੰਦਾ ਹੈ ਬਾਬਾ ਜੀ ਹੋਂ ਦਾ ਮੋਤੀਆਂ ਵਾਲਾ ਮੋਤੀਆਂ ਵਾਲਾ ਬਾਬਾ ਟਿਮਕਣੇ ਵਾਲਾ ਟਿਮਕਣੇ ਵਾਲਾ ਆ ਠੀਕ ਹੈ ਜੀ ਆਹ ਦਿਨਾਂ ਆਉਂਦੇ ਨੇ ਮਾਗੀ ਵੈਰੀ ਮਾਦੀ ਮਾਦੀ ਵੀ ਵੈਰੀ ਏ ਟੈਡੀ ਮਾਦੀ ਆ ਵੀ ਟੈਲੀ ਜਾ ਰਹੀ ਹੈ ਚੌਥਾ ਤੇ ਪੰਜਵਾਂ ਥੁਰੇ ਨਾ ਬਹਿ ਚਲੇ ਹੈ ਦੇਖੋ ਮੈਨਾਂ ਪਤਾ ਨਹੀਂ ਜਿਆਰੀ ਮੁੰਡੂਈ ਚੌਥਾ ਉਹ ਨਹੀਂ ਮੈਂ ਨਹੀਂ ਹਾਂ ਸੁਣੋ ਕੋਈ ਬੜਾ ਜਦਾ ਗੱਲ ਕਰਦਾ ਅਰੇ ਬੋੜੀ